ਤੂੰ ਕਰ ਸਕਦਾ ਸੀਗਾ ਨੌਜਵਾਨ ਔਰ ਤੇਰੇ ਸਾਥੀ ਕਰ ਸਕਦੇ ਸੀ। ਉਸ ਅਕਾਲ ਪੁਰਖ ਦੀ ਮਿਹਰ, ਬਾਬਾ ਦਿਆਲ ਸਿੰਘ ਦੀ ਮਿਹਰ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਇਹ ਕਾਰਜ ਉਹ ਮਹਾਂਪੁਰਸ਼ ਆਪ ਕਰਾ ਰਿਹਾ ਹੈ। ਇਧਰ ਏਕਮ ਵੀ ਖੁਸ਼ ਆ, ਗੁਰਦੇਵ ਹੋਣੀ, ਸਾਰੇ ਭਰਾ ਸੁੱਖ ਹੋਣੀ ਨਾਲ ਨੇ। ਅੱਜ ਪੱਪੇ ਦਾ ਸਨਮਾਨ ਕੈਨੇਡਾ ਗੱਡੀ ਦੇ ਨਾਲ ਫਰੰਦੀਪੁਰ ਦੇ ਕਬੱਡੀ ਕੱਪ ਤੇ। ਬੋਲੇ ਸੋ ਨਿਹਾਲ।
ਲੈ ਵੀ ਰੁਪਿੰਦਰਾ, ਸਰਦਾਰ ਸਕੱਤਰ ਸਿੰਘ ਨੂੰ ਮੁਬਾਰਕਬਾਦ ਦੇ ਦਈਏ ਤੇ ਫਾਦਰ ਸਾਹਿਬ ਨੂੰ, ਤੇ ਨਾਲ ਸਾਡੀ ਮਾਤਾ, ਸਾਡੀ ਮਾਂ, ਮਾਂ ਬਲਵਿੰਦਰ ਕੌਰ ਨੂੰ ਮੁਬਾਰਕਬਾਦ ਦੇ ਦਈਏ। ਇਹ ਭਾਗਾਂ ਵਾਲਾ ਦਿਨ, ਇਹ ਭਾਗਾਂ ਵਾਲਾ ਸਨਮਾਨ, ਇਹ ਭਲੀ ਧਰਤੀ ਤੇ ਭਾਗਾਂ ਵਾਲਾ ਪ੍ਰਭ ਹੈ। ਫਰੰਦੀਪੁਰੀਆ, ਤੇਰਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਸਾਡੇ ਸਮੁੱਚੇ ਕਬੱਡੀ ਜਗਤ ਵੱਲੋਂ ਫਰੰਦੀਪੁਰੀਆ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਸਰਦਾਰ ਸਕੱਤਰ ਸਿੰਘ ਤੇ ਮਾਤਾ ਬਲਵਿੰਦਰ ਕੌਰ ਦੇ ਪੁੱਤਰ ਨੂੰ ਰੁਪਿੰਦਰਾ ਅੱਜ ਦੇ ਸਮਾਨ ਸਨਮਾਨਾ।
ਢੇਰ ਸਾਰੀਆਂ ਮੁਬਾਰਕਾਂ ਨੇ, ਅੱਜ ਲੱਖ ਲੱਖ ਵਾਰ ਮੁਬਾਰਕਬਾਦ ਆ। ਅੱਜ ਕੋਸ਼ੜ ਸਾਹਿਬ ਦੀ ਉਹ ਗੱਲ ਯਾਦ ਕਰਨੀ ਬਣਦੀ ਹੈ। ਫੜੋ ਇਹਨੂੰ, ਫੜੋ ਫੜੋ ਹੱਪ ਪਿਆ। ਇਹ ਉਹੀ ਪੱਬਾ ਜੀ ਦੀ ਕੋਸ਼ੜ ਸਾਹਿਬ ਨੇ ਗੱਲ ਕੀਤੀ। ਇਹ ਉਹੀ ਪੱਬਾ ਜਿਹੜਾ ਇੰਸਟਾਗ੍ਰਾਮ ਤੇ ਛਾਇਆ ਰਿਹਾ ਹੈ। ਇਹ ਉਹੀ ਪੱਬਾ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਇਹ ਉਹੀ ਪੱਬਾ ਜਿਹਨੂੰ ਲੋਕ ਚਾਹੁੰਦੇ ਸਨ ਵੀ ਵੱਡਾ ਸਨਮਾਨ ਹੋਵੇ। ਇਹ ਉਹੀ ਪੱਬਾ ਜਿਹਨੂੰ ਲੋਕ ਚਾਹੁੰਦੇ ਆ ਵੀ ਇਹ ਵਿਦੇਸ਼ ਦੇ ਵਿੱਚ ਜ਼ਰੂਰ ਖੇਡੇ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਅੱਜ ਕੈਨੇਡਾ ਗੱਡੀ ਦੇ ਨਾਲ ਮੇਰੇ ਵੀਰੋ ਫਰੰਦੀਪੁਰ ਦੇ ਕਬੱਡੀ ਕੱਪ ਤੇ ਮਾਨ ਸਨਮਾਨ ਬਖਸ਼ਿਆ ਗਿਆ ਹੈ, ਮਾਨ ਸਨਮਾਨ ਬਖਸ਼ਿਆ ਗਿਆ।
ਬਹੁਤ ਵੱਡੇ ਪੱਧਰ ਦਾ ਸਨਮਾਨ ਪ੍ਰਭ, ਤੈਨੂੰ ਬਹੁਤ ਵੱਡੀ।